ਵਾਰਿਸ ਪੰਜਾਬ ਦੇ ਜਥੇਬੰਦੀਆਂ ਵੱਲੋਂ ਇੱਕ ਪੈਦਲ ਮਾਰਚ ਕੱਢਿਆ ਜਾ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਵੇਲੇ ਤੁਹਾਨੂੰ ਦਿਖਾ ਦਈਏ, ਅਸੀਂ ਮੁਕਤਸਰ ਸਾਹਿਬ ਵਿਖੇ ਖੜੇ ਹਾਂ। ਇਹ ਮੁਕਤਸਰ ਸਾਹਿਬ ਦਾ ਜਿਹੜਾ ਬਾਜ਼ਾਰ ਹੈਗਾ, ਇਸ ਬਾਜ਼ਾਰ ਦੇ ਵਿੱਚੋਂ ਪੈਦਲ ਮਾਰਚ ਕੱਢਿਆ ਜਾ ਰਿਹਾ ਹੈਗਾ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ। ਤੁਸੀਂ ਦੇਖ ਰਹੇ ਹੋ ਅਨੰਦਪੁਰ ਸਾਹਿਬ ਦੇ ਇਸ ਦੇ ਵਿੱਚ ਮਤੇ ਨੇਗੇ, ਕੀ ਕੀ ਮਤੇ ਨੇਗੇ, ਇਹ ਤਮਾਮ ਸਾਰੀ ਗੱਲਾਂ ਬਾਤਾਂ ਕਰਾਂਗੇ। ਸਾਡੇ ਨਾਲ ਦੀਪ ਸਿੱਧੂ ਦੇ ਬ੍ਰਦਰ ਨੇਗੇ, ਗੱਲਬਾਤ ਕਰਦੇ ਆਂ। ਭਾਜੀ, ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਤੇ ਤੁਹਾਡਾ।
ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਪੈਦਲ ਮਾਰਚ ਕੱਢਿਆ ਜਾ ਰਿਹਾ ਹੈਗਾ, ਕਿੰਨੇ ਕੇ ਜਥੇਬੰਦੀਆਂ ਤੁਹਾਡੇ ਨਾਲ ਤੁਰ ਰਹੀ ਹੈ, ਕਿੰਨੇ ਨੌਜਵਾਨ ਤੁਰ ਰਹੇ ਨੇਗੇ, ਕਿਹੜੇ ਕਿਹੜੇ ਮਤੇ ਨੇ ਅਨੰਦਪੁਰ ਸਾਹਿਬ ਦੇ?
ਦੇਖੋ, ਇਹ ਸਾਡੇ ਨਾਲ ਮੈਂ ਕਹੂੰਗਾ ਜਥੇਬੰਦੀਆਂ ਚੱਲ ਰਹੀਆਂ। ਇਹ ਵਾਰਸ ਪੰਜਾਬ ਜਥੇਬੰਦੀ ਨੇ ਪ੍ਰੋਗਰਾਮ ਸਾਰਾ ਪੈਦਲ ਮਾਰਚ ਉਲੀਕਿਆ ਗਾ ਤੇ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਹੈਗਾ, ਉਹ ਜਿਵੇਂ ਸਰਦਾਰ ਕਪੂਰ ਸਿੰਘ ਨੇ ਉਲੀਕਿਆ ਸੀਗਾ ਜੀ, ਉਹਦੇ ਵਿੱਚ ਗੱਲ ਇਹ ਸੀਗੀ ਵੀ ਸੈਂਟਰ ਕੋਲੇ ਸਿਰਫ
ਥੋੜਾ ਜਿਹਾ ਟਰੈਕਟਰ ਹੌਲੀ ਕਰ ਲਓ, ਬਾਈ ਜੀ ਦੀ ਇੰਟਰਵਿਊ ਹੋ ਰਹੀ ਹੈ, ਥੋੜਾ ਜਿਹਾ ਸਲੋ ਟਰੈਕਟਰ। ਤੋਰੀ ਚਲੋ, ਤੋਰੀ ਚਲੋ, ਚਲੋ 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 ਵੀਰ ਜੀ, ਥੋੜਾ ਥੋੜਾ ਥੋੜਾ।
ਸੈਂਟਰ ਕੋਲੇ ਸਿਰਫ ਚਾਰ ਹੱਕ ਚਾਹੀਦੇ ਹੈਗੇ, ਤਾਂ ਹੀ ਸਟੇਟ ਇੱਕ ਤਰੱਕੀ ਕਰ ਸਕਦਾ ਹੈਗਾ। ਤੇ ਇਹੀ ਚੀਜ਼ ਸੀਗੀ ਜਿਹੜੀ ਬਾਈ ਦੀਪ ਨੇ ਵੀ ਆਪਾਂ ਨੂੰ ਦੱਸੀ ਵੀ ਸਟੇਟ ਕੋਲੇ, ਪੰਜਾਬ ਕੋਲੇ ਖੁਦ ਮੁਖਤਿਆਰੀ ਹੋਊਗੀ ਤਾਂ ਆਪਣੇ ਹੱਕਾਂ ਦੀ ਗੱਲ ਹੋਊਗੀ।
ਬਾਈ ਦੀਪ ਸਿੱਧੂ ਹਾਲਾਂਕਿ ਨੌਜਵਾਨਾਂ ਲਈ, ਕਿਸਾਨਾਂ ਲਈ ਲੜਦਾ ਰਿਹਾ ਹੈਗਾ, ਕਿੰਨਾ ਪਿਆਰ ਮਿਲ ਰਿਹਾ, ਕਿੰਨਾ ਹੁੰਗਾਰਾ ਮਿਲ ਰਿਹਾ, ਲੋਕ ਤੁਹਾਡੇ ਨਾਲ ਜੁੜੀ ਜਾ ਰਹੇ ਨੇ ਇਹ ਪੈਦਲ ਮਾਰਚ ਤੇ। ਹੁਣ ਅੱਗੇ ਕਿਹੜਾ ਪੜਾਅ ਜਿਹੜਾ ਤੁਸੀਂ ਅੱਗੇ ਰੁਕੋਗੇ ਜੇ ਗੱਲ?
ਦੇਖੋ, ਅੱਜ ਸਾਡਾ ਚੌਥਾ ਦਿਨ ਆ ਇਹ ਪੈਦਲ ਮਾਰਚ ਦਾ। ਇਹ ਚ ਸਾਨੂੰ ਹੁੰਗਾਰਾ ਬਹੁਤ, ਮੈਂ ਕਹੂੰਗਾ ਬਾਈ ਦੀਪ ਨੂੰ ਪਿਆਰ ਕਰਨ ਵਾਲੇ ਆਪ ਮੁਹਾਰੇ ਆ ਕੇ ਸਾਡੇ ਨਾਲ ਇਸ ਵਿੱਚ ਜੁੜ ਰਹੇ ਹੈਗੇ। ਤੇ ਜਿਹੜਾ ਸਾਡਾ ਅੱਜ ਦਾ ਅਸੀਂ ਸ਼ੁਰੂਆਤ ਕੀਤੀ ਸੀਗੀ ਪੈਦਲ ਮਾਰਚ ਦੀ, ਅੱਜ ਦੀ ਮੁਕਤਸਰ ਸਾਹਿਬ ਤੋਂ ਕੀਤੀ ਆ ਤੇ ਇਹਦੀ ਸਾਡੀ ਸਮਾਪਤੀ ਅੱਜ ਦੀ ਕੋਟਕਪੂਰੇ ਵਿਖੇ ਆ। ਕੱਲ ਨੂੰ ਸਵੇਰੇ ਕੋਟਕਪੂਰੇ ਤੋਂ ਆਰੰਭ ਕਰਾਂਗੇ, ਫਿਰ ਬਾਘੇ ਪੁਰਾਣੇ ਇਹਦੀ ਆ ਤੇ ਇਸ ਦੀ ਸਮਾਪਤੀ ਸਾਡੇ ਪੈਦਲ ਮਾਰਚ ਦੀ 10 ਦਸੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਹੋਊਗੀ।
ਜੇਕਰ ਗੱਲ ਕੀਤੀ ਜਾਵੇ ਭਾਜੀ, ਇਹ ਗੱਲ ਰਾਜਨੀਤੀ ਪਾਰਟੀਆਂ, ਵੱਖ-ਵੱਖ ਪਾਰਟੀਆਂ, ਇਹ ਮਤੇ ਨੂੰ ਕਿਉਂ ਨਹੀਂ ਇਸ ਗੰਭੀਰਤਾ ਨਾਲ ਦੇਖਿਆ ਗਿਆ?
ਦੇਖੋ, ਇਹ ਮਤਾ ਆਪਣੇ ਹੱਕਾਂ ਦੀ ਗੱਲ ਕਰਦਾਗਾ। ਸਰਕਾਰ, ਜਿਹੜੀਆਂ ਵੀ ਪਾਰਟੀਆਂ ਸਰਕਾਰ ਬਣਾਉਂਦੀਆਂ, ਉਹ ਮੁੜ ਕੇ ਉਸ ਚੀਜ਼ ਤੋਂ ਮੁਨਕਰ ਹੋ ਜਾਂਦੀਆਂ ਆਪਣੇ ਹੱਕਾਂ ਦੀ ਗੱਲ ਕਰਨ ਤੋਂ। ਉਹਨਾਂ ਨੂੰ ਸਿਆਸਤ ਆਉਂਦੀ ਹੈ ਕਰਨੀ, ਉਹ ਉਸ ਤੇ ਸਿਰਫ ਇਲੈਕਸ਼ਨਾਂ ਵੇਲੇ ਸਿਆਸਤ ਕਰਦੇ ਆ, ਬਾਅਦ ਵਿੱਚ ਜਦੋਂ ਉਹ ਚੀਜ਼ ਪੂਰੀ ਕਰਨੀ ਹੁੰਦੀ ਹੈਗੀ, ਉਹ ਹੱਕਾਂ ਦੀ ਗੱਲ ਉਹਨਾਂ ਕੋਲੇ ਆਪਣਾ ਵਿਧਾਨ ਸਭਾ 'ਚ ਜਦੋਂ ਉਹ ਚੀਜ਼ ਪਾਸ ਕਰਨੀ ਹੁੰਦੀ ਆ ਤਾਂ ਉਦੋਂ ਆ ਕੇ ਇਸ ਚੀਜ਼ ਤੇ ਟਾਲ ਮਟੋਲ ਕਰਨ ਲੱਗ ਜਾਂਦੇ ਆ।
ਬਿਲਕੁਲ, ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿੰਨਾ ਉਤਸ਼ਾਹ ਹੈਗਾ। ਬਾਈ ਸਿੱਧੂ ਨੂੰ ਪਿਆਰ ਕਰਨ ਵਾਲੇ ਲੋਕ ਇੱਥੇ ਪਹੁੰਚੇ ਨੇ, ਨੌਜਵਾਨ ਪਹੁੰਚੇ ਨੇ, ਕਿਸਾਨ ਜਥੇਬੰਦੀਆਂ ਨੇ ਹੈਗੀ ਵੱਖ-ਵੱਖ। ਕੀ ਕਹਿਣਾ ਚਾਹੁੰਦੇ ਹੋ? ਇੱਕ ਦੀਪ ਸਿੱਧੂ ਬਾਈ ਦਾ ਨਾਰਾ ਸੀਗਾ, ਰਾਜ ਕਰੇਗਾ ਖਾਲਸਾ।
ਰਾਜ ਖਾਲਸੇ ਦਾ ਹੀ ਹੋਣਾ ਜੀ ਦੁਨੀਆ ਦੇ ਵਿੱਚ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਭਵਿੱਖਬਾਣੀ ਕੀਤੀ ਸੀ ਕਿ ਰਾਜ ਖਾਲਸੇ ਦਾ ਹੀ ਹੈ। ਤੇ ਬਾਈ ਦੀਪ ਸਿੱਧੂ ਜਿਹੜੀ ਜਾਗ ਲਾ ਕੇ ਗਿਆ ਸੀ ਸਾਨੂੰ, ਉਹ ਜਾਗ ਬਾਈ ਮਨਦੀਪ ਦੂਜਾ ਸਾਹਿਬ ਵਿਖੇ ਆਪਣੀ ਮਾਰਚ ਹੈ ਜੋ ਲੈ ਕੇ ਜਾ ਰਹੇ ਹਨ। ਤੋ ਜਿੰਨੇ ਵੀ ਸਮੇਂ ਦੇ ਵਿੱਚ ਇਹ ਜਿੰਨੀਆਂ ਵੀ ਮਤਲਬ ਰਸਤੇ ਦੇ ਵਿੱਚ ਜਾਣਗੇ, ਸਾਰੇ ਪੰਜਾਬੀ, ਸਾਰੇ ਨੌਜਵਾਨ ਇਸ ਮੁਹਿੰਮ ਦੇ ਨਾਲ ਜੁੜਨਗੇ। ਸੋ ਅਸੀਂ ਬਾਈ ਦੀਪ ਸਿੱਧੂ ਦੀ ਸੋਚ ਤੇ ਅੱਜ ਵੀ ਖੜੇ ਹਾਂ, ਕੱਲ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ।
ਬਿਲਕੁਲ, ਤਸਵੀਰਾਂ ਇੱਕ ਵਾਰੀ ਦਿਖਾ ਦਈਏ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ। ਤੁਸੀਂ ਚਾਹੁੰਦੇ ਹੋ?
ਅੱਜ ਤਾਂ ਵਾਰਿਸ ਪੰਜਾਬ ਬੰਦੀ ਹੈ ਜੀ, ਬਹੁਤ ਚੰਗਾ ਕੰਮ ਕਰ ਰਿਹਾ ਜੀ, ਬਹੁਤ ਬਹੁਤ ਵਧੀਆ ਤੋਂ ਵਧੀਆ ਕੰਮ ਹੈ ਜੀ। ਅਸੀਂ ਨਾਲ ਇਹਨਾਂ ਸਹਿਯੋਗ ਜੋੜਾਂਗੇ ਜੀ। ਸਾਡਾ ਵੱਡਾ ਛੋਟਾ ਭਰਾ ਪੱਧਰਾ ਸੀਗਾ ਜੀ, ਬਹੁਤ ਹਲ ਚੱਲ ਕੇ ਉਹਨਾਂ ਨੇ ਸਰਕਾਰਾਂ ਨੇ ਕੀਤੀ ਹੈ, ਪਰ ਇਹ ਜੇ ਭਾਈ ਦੇ ਸਾਹਿਬ ਦੇ ਕੋਈ ਵਿਰਲਾ ਬੰਦਾ ਹੀ ਬਣੂਗਾ ਸਾਡੇ ਵੀਰ ਵਰਗਾ ਜੀ, ਦੀਪ ਸਿੱਧੂ।
ਪੈਦਲ ਮਾਰਚ ਕੱਢਿਆ ਜਾ ਰਿਹਾ ਹੈਗਾ, ਤੁਸੀਂ ਵੀ ਸ਼ਾਮਲ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਰਹੇ ਨੇ, ਸੇਵਾ ਜਿੱਥੇ ਨਿਭਾ ਰਹੇ ਨੇ, ਮਰਦ ਜਿਹੜੇ ਨਿਭਾ ਰਹੇ ਨੇ, ਉੱਥੇ ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਜਿਹੜੀਆਂ ਨੇ, ਉਹ ਵੀ ਸੇਵਾਵਾਂ ਨਿਭਾ ਰਹੀਆਂ ਨੇ।
ਇਹ ਜਿਹੜਾ ਪੈਦਲ ਮਾਰਚ ਆ ਨਾ, ਇਹ ਦੀਪ ਸਿੱਧੂ ਦੀ ਸੋਚ ਦੇ ਨਾਲ ਜੋ ਉਹ ਕਹਿ ਕੇ ਗਿਆ ਵਾ, ਉਹਨੂੰ ਉਹਨਾਂ ਦਾ ਭਰਾ ਜਿਹੜਾ ਵਾ ਕੰਟੀਨਿਊ ਕਰ ਰਿਹਾ ਵਾ, ਕਿਉਂਕਿ ਪੰਜਾਬ ਦੇ ਸਾਰੇ ਵਰਗ ਦੇ ਮੁੱਦੇ ਹੈਗੇ ਆ, ਤੇ ਕਿਉਂਕਿ ਸਾਡਾ ਸਾਰਿਆਂ ਦਾ ਇਹੋ ਆ ਕਿ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਆ, ਕੋਈ ਇੱਕ ਪਾਰਟੀ ਨਹੀਂ ਆ, ਕਿਉਂਕਿ ਪੰਜਾਬ ਦੇ ਮੁੱਦੇ ਆ, ਆਪਣਾ ਅਨੰਦਪੁਰ ਦਾ ਮਤਾ ਵਾ, ਹਨਾ, ਪੰਜਾਬ ਦੇ ਜਿੰਨੇ ਵੀ ਇਹਦੇ ਵਿੱਚ ਮੁੱਦੇ ਆ, ਜਦੋਂ ਕਿਸਾਨੀ ਲੈ ਲਓ, ਯੂਨੀਵਰਸਿਟੀ ਦਾ ਲੈ ਲਓ, ਹਰ ਮੁੱਦਾ ਜਿਹੜਾ ਇਹਦੇ ਵਿੱਚ ਹੈਗਾ ਵਾ।
ਕਿਉਂ? ਕਿਉਂਕਿ ਇਹ ਜਿਨ੍ਹਾਂ ਦੇ ਦਿਲਾਂ ਦੇ ਅੰਦਰ ਪਿਆਰ ਹੋਵੇ, ਜਿਨ੍ਹਾਂ ਦੇ ਦਿਲਾਂ ਦੇ ਅੰਦਰ ਸਤਿਕਾਰ ਹੋਵੇ, ਉਹ ਨਾਲ ਤੁਰ ਕੇ ਉਹਨਾਂ ਨੇ ਪੈਦਲ ਯਾਤਰਾ ਦੇ ਵਿੱਚ ਇਹ ਜਿਹੜਾ ਸ਼ਮੂਲੀਅਤ ਕੀਤੀ ਹੈ, ਤਾਂ ਜੋ ਪੰਜਾਬ ਦੇ ਹੱਕ ਅਸੀਂ ਮੰਗ ਸਕੀਏ, ਪੰਜਾਬ ਨੂੰ ਬਚਾ ਸਕੀਏ, ਪੰਜਾਬੀਅਤ ਨੂੰ ਬਚਾ ਸਕੀਏ, ਨਸਲ ਨੂੰ ਬਚਾ ਸਕੀਏ, ਫਸਲ ਨੂੰ ਬਚਾ ਸਕੀਏ। ਆਓ ਇੱਕ ਹੰਭਲਾ ਮਾਰੀਏ, ਰਲ ਮਿਲ ਕੇ ਇਕੱਠੇ ਹੋ ਕੇ ਕਿ ਤਾਂ ਇਸ ਪੰਜਾਬ ਦੇ ਵਾਸਤੇ ਕੁਝ ਹੱਕ, ਕੁਝ ਸੱਚ ਵਾਸਤੇ ਆਪਾਂ ਖੜੇ ਹੋ ਸਕੀਏ।
ਤੇ ਇਸ ਕਰਕੇ ਜੋ ਦੀਪ ਸਿੱਧੂ ਕਹਿ ਗਿਆ ਸੀ, ਉਹ ਅੱਜ ਸਾਰਾ ਕੁਝ ਸੱਚ ਹੁੰਦਾ ਪਿਆ ਵਾ।
ਬਾਈ ਦੀਪ ਸਿੱਧੂ ਦੀ ਸੋਚ ਤੇ ਆਪਾਂ ਮਗਰ ਚੱਲ ਸਕੀਏ।
ਇਸ ਕਰਕੇ ਆਪਾਂ ਲਗਾਤਾਰ ਮਨਦੀਪ ਸਿੱਧੂ ਦੇ ਨਾਲ ਤੁਰੇ ਹੋਏ ਆ, ਕਿਉਂਕਿ ਅਸੀਂ ਉਹਦਾ ਦਿਲ ਵਧਾਈਏ।
ਆਓ ਰਲੋ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਸਾਰੇ ਬੈਠੇ ਤੁਹਾਡੇ ਮੀਡੀਆ ਜ਼ਰੀਏ ਪਿੰਡਾਂ 'ਚ ਬੀਬੀਆਂ ਨੂੰ, ਨੌਜਵਾਨਾਂ ਨੂੰ ਕਿ ਜਿਹੜੇ ਅਸੀਂ ਦੀਪ ਸਿੱਧੂ ਦੇ ਨਾਲ ਹੀ ਅੱਜ ਉਹਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ ਤੇ ਸਾਰੇ ਜਾਣੇ ਜਿਹੜੇ ਆ ਇਸ ਪੈਦਲ ਮਾਰਚ ਦੇ ਵਿੱਚ ਸ਼ਾਮਲ ਹੋਣ।
ਬਹੁਤ।